अब हम थोड़ी सेक्स पोजीशंस की बात करेंगे।
ਬਹੁਤ ਸਾਰੇ ਮੈਸੇਜ ਆਉਂਦੇ ਸੀ ਕਿ ਦੀਦੀ, ਤੁਸੀਂ ਮੂਵ ਔਨ ਕਿੱਦਾਂ ਕੀਤਾ, ਹਨਾ?
ਸੋ ਮੇਰਾ ਫਰਸਟ ਟਾਈਮ ਸੀਗਾ ਬ੍ਰਾਈਡਲ ਐਕਸਪੋ ਤੇ।
अगर तुम्हारा पति तुम्हारी बात नहीं सुनता है, तुम्हें लगता है कि तुम्हारी सास ने उसके ऊपर कुछ करवा रखा है।
ਮੈਨੂੰ ਨਹੀਂ ਪਤਾ ਕੁਛ।
ਮੋਟੇ, ਮੇਰੇ ਕੋਲ ਆ ਜਾ ਯਾਰ, ਮੈਂ ਨਹੀਂ, ਮੈਨੂੰ ਤੂੰ ਚਾਹੀਦੀ ਆ ਹੁਣ।
ਉਹਨਾਂ ਨੇ ਬਕਾਇਦਾ ਲਿਖ ਕੇ ਲਗਾਇਆ ਸੀ, ਸ਼ਰਾਬ ਪੀ ਕੇ ਆਉਣਾ ਅੰਦਰ ਮਨਾ ਹੈ, ਇੱਥੇ ਸਿਗਰਟ ਪੀਣਾ, ਨਸ਼ਾ ਕਰਨਾ ਮਨਾ ਹੈ।
जनता को आप मूर्ख समझना बंद कर दीजिए।
ਆ ਕਿਸੇ ਨੇ ਮੂਰਖ ਨਹੀਂ ਬਣਾਇਆ ਮੋਦੀ ਜੀ, ਤੁਹਾਨੂੰ ਕੋਈ ਗਲਤ ਫਹਿਮੀ ਹੋ ਰਹੀ ਹੈ। ਤੁਸੀਂ ਕਦੇ ਡੇਰੇ ਤੇ ਗਏ? ਡੇਰੇ ਦੀ ਐਂਟਰੀ ਤੇ ਮੋਟੇ-ਮੋਟੇ ਅੱਖਰਾਂ 'ਚ ਲਿਖ ਕੇ ਲਾਇਆ ਉਹਨਾਂ ਨੇ। ਇਹ ਵੇਖੋ ਮੇਰੇ ਕੋਲ ਪੋਸਟ, ਇਹ ਵੇਖੋ, ਵੇਖੋ ਪੋਸਟਰ ਤੇ ਕੀ ਲਿਖਿਆ ਹੈ? ਇੱਥੇ ਸ਼ਰਾਬ ਪੀ ਕੇ ਆਉਣਾ ਸਖਤ ਮਨਾ ਹੈ, ਇੱਥੇ ਸਿਗਰਟ ਪੀ ਕੇ ਆਉਣਾ ਸਖਤ ਮਨਾ ਹੈ। ਹੋਰ ਕੀ ਕਰ ਲੈਣੋ? ਹਾਂਜੀ, ਇਹ ਕੀ ਲਿਖਿਆ? ਨੋਟ, ਪਰ ਡੇਰੇ ਅੰਦਰ ਇੱਕ ਦੁਕਾਨ ਹੈ ਜਿੱਥੋਂ ਸਾਰੀ ਸਮੱਗਰੀ ਮਿਲਦੀ ਹੈ, ਉਥੋਂ ਤੁਸੀਂ ਸਿਗਰਟਾਂ ਲੈ ਕੇ ਬਾਬਾ ਜੀ ਨਾਲ ਇੰਜੋਏ ਕਰ ਸਕਦੇ ਹੋ।
आपका मूड है तो मेरा भी मूड है आज।
ਇਹਦਾ ਕੀ ਮਤਲਬ ਹੈ ਕਿ ਤੁਸੀਂ ਸ਼ਰਾਬ ਪੀ ਕੇ ਨਹੀਂ ਆ ਸਕਦੇ, ਉੱਥੇ ਬਹਿ ਕੇ ਪੀ ਸਕਦੇ ਹੋ, ਜਾਂ ਸਿਗਰਟਾਂ ਪੀ ਕੇ ਨਹੀਂ ਆ ਸਕਦੇ, ਉੱਥੇ ਬਾਬਾ ਜੀ ਨਾਲ ਬਹਿ ਕੇ ਇੰਜੋਏ ਕਰ ਸਕਦੇ ਹੋ। ਇਹੀ ਮਤਲਬ ਹੋਇਆ ਨਾ। ਨਾਲੇ ਹਾਂਜੀ, ਸਵਾਗਤ ਕਰਨਾ ਤਾਂ ਮੈਂ ਭੁੱਲ ਹੀ ਗਿਆ। ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ। ਅੱਜ ਦੇ ਇਸ ਵੀਡੀਓ ਵਿੱਚ ਕਿਸੇ ਦੀ ਵੀ ਮਾਂ ਭੈਣ ਨੂੰ ਗਾਲਾਂ ਨਿਕਲ ਸਕਦੀਆਂ ਨੇ, ਇਸ ਕਰਕੇ ਹੈੱਡਫੋਨ ਲਾ ਕੇ ਵੀਡੀਓ ਵੇਖੋ। ਤੇ ਨਾਲੇ ਸੱਚ ਮੈਂ ਯਾਰ ਗੱਲ ਕਹਿਣੀ ਸੀ, ਪਤਾ ਤੁਹਾਨੂੰ ਇੱਕ Amritpal ਮਹਿਰੋਂ ਦੀ ਵੀਡੀਓ ਆਈ ਹੈ।
ਆਹ ਵੀਡੀਓ ਵੇਖ ਲਓ।
ਤੂੰ ਮਰ ਗਿਆ ਇੱਥੇ ਗੱਡੀ ਥੱਲੇ ਸਿਰ ਦੇ ਕੇ।
ਗੱਡੀ ਥੱਲੇ ਆਂਟੀ ਜੀ ਦਾ ਸਿਰ ਨਹੀਂ, ਲੁੱਲ ਦੇਣਾ, ਲੁੱਲ ਇਹਦੇ ਤੇ ਨਿੱਕੇ ਨਿੱਕੇ ਪੀਸ ਕਰਕੇ ਕੁੱਤਿਆਂ ਨੂੰ ਪਾ ਲੈਣੇ ਨੇ। ਇਹਦੀ ਬੁੰਡ ਦੇ ਨਿੱਕੇ ਨਿੱਕੇ ਪੀਸ ਕਰਕੇ ਭੈਣ ਚੋਦ ਛੜਿਆਂ ਨੂੰ ਵੰਡ ਦੇਣੇ, ਇਹਦੀ ਬੁੰਡ ਮਾਰੋ ਲੋ। ਹੈ ਹਰਾਮ ਦਿਆ, ਤੇਰੇ ਘਰ ਮਾਵਾਂ ਭੈਣਾਂ ਨਹੀਂ ਐ? ਐਡੀ ਤੈਨੂੰ ਭੈਣ ਚੋਦਾ ਗਰਮੀ ਚੜੀ, ਆਪਣੀ ਮਾਂ ਦੇ ਬੁੰਡ ਚ ਉਂਗਲ ਦੇ ਦੇ, ਆਪਣੀ ਭੈਣ ਦੇ ਘੂਸੇ ਚ ਉਂਗਲ ਦੇ। Amritpal ਤੋਂ ਇਲਾਵਾ ਕੋਈ ਨਹੀਂ ਬੋਲਿਆ। ਮੈਂ ਕਿਹਾ ਕੋਈ ਪੋਲੀਟੀਸ਼ੀਅਨ, ਕੋਈ ਯੂਟਿਊਬਰ, ਕੋਈ ਸਿੰਗਰ ਬੋਲੇਗਾ ਵੀ ਗਲਤ ਹੋਇਆ, ਪਰ ਨਹੀਂ, ਉਹ ਪਤਾ ਨਹੀਂ ਕਿਹੜੇ ਸਾਲਾ ਨਸ਼ੇ ਕਰਕੇ ਸੁੱਤੇ ਨੇ ਹਰਾਮ ਦੇ।
मैं बहुत बेकार इंसान हूँ जी।
ਫਿਰ ਮੈਂ ਸੋਚਿਆ, ਮੈਂ ਕਿਹਾ ਮੁੰਡੇ ਕੁੜੀਆਂ ਦੀਆਂ ਪ੍ਰੋਬਲਮਾਂ ਨਾਲ ਇੰਨੇ ਜ਼ਿਆਦਾ ਨਾ ਰਿਲੇਟ ਨਹੀਂ ਕਰ ਪਾਉਂਦੇ ਜਿੰਨੇ ਤੱਕ ਉਹਨਾਂ ਤੇ ਆਪ ਨਾ ਬੀਤੇ ਮੁੰਡਿਆਂ ਤੇ। ਹੋ ਸਕਦਾ ਮੈਂ ਕਿਹਾ ਉਹ ਕੁੜੀ ਬੋਲੀ ਹੋਵੇ, ਕਿਉਂਕਿ ਕਹਿੰਦੇ ਨਹੀਂ ਸਿਆਣੇ ਵੀ ਇੱਕ ਔਰਤ ਦਾ ਦਰਦ ਇੱਕ ਔਰਤ ਹੀ ਸਮਝ ਸਕਦੀ। ਜਿਵੇਂ ਲਹੂ ਦੀ ਆਵਾਜ਼ ਗੀਤ ਆਇਆ ਸੀ, ਉਹਦੇ ਚ ਮਾੜਾ ਜਿਹਾ ਕਿਸੇ ਕੁੜੀਆਂ ਪ੍ਰਤੀ ਕੁਝ ਕਿਹਾ ਗਿਆ ਸੀ ਤੇ ਕੁੜੀਆਂ ਨੂੰ ਉਦੋਂ ਬੜਾ ਹੱਟ ਹੋਇਆ ਸੀ, ਇਹ ਜਿਹੜਾ ਫੈਮਿਨਿਜ਼ਮ ਦਾ ਰੋਲਾ ਪਾਉਂਦੀਆਂ ਨੇ।
ਮੈਂ ਵੀ ਬਣਨਾ ਹੈ ਅਸਲੀ ਫੈਮਿਨਿਸਟ, ਪਰ ਕੁਐਸਚਨ ਨੇ, ਇੰਨਾ ਕੁ ਗਲਾ ਠੀਕ ਆ ਸੂਟ ਦਾ?
ਚੱਲ ਤੂੰ ਇੰਨਾ ਗਲਾ ਪਾਲਾ, ਫਿਰ ਤੂੰ ਕਿਹੜਾ ਬੋਲ ਪੈਣਾ? ਮੈਂ ਕਹਿੰਦਾ ਤੈਨੂੰ ਕੱਛੀ ਬਨੈਣ ਚ ਲਈਏ ਤਾਂ ਵੀ ਨਹੀਂ ਤੂੰ ਬੋਲਣਾ।
गुरु जी, ये बोलती है कि भगवान आ जाएगा तो भी मैं नहीं मानूंगी।
ਭੈਣ ਚ ਮੈਂ ਮੈਂ ਇਹਦੀ ਪ੍ਰੋਫਾਈਲ ਤੇ ਗਿਆ, ਮੈਂ ਕਿਹਾ ਹੋ ਸਕਦਾ ਬੋਲੀ ਹੋਵੇ ਇਹਦੀ। ਮੈਂ ਪ੍ਰੋਫਾਈਲ ਤੇ ਗਿਆ ਤੇ ਵੇਖੋ ਕਿਹੜਾ ਡਾਂਸ ਕਰ ਰਹੀ।
Swerve and a dip, swerve and a dip, girl, turn your body, me never hurt nobody and
ਅੰਗਰੇਜ਼ੀ ਗਾਣਾ ਲਾ ਕੇ ਨਾ ਆਪਣੇ ਆਪ ਚ ਇਦਾਂ ਸਮਝਣਗੀਆਂ ਵੀ ਅਸੀਂ ਬੜੀ ਅਗਾਊ ਵਧੂ ਸੋਚ ਵਾਲੀਆਂ ਕੁੜੀਆਂ। ਫੁੱਦੂ ਸਮਝਦੇ ਨੇ ਲੋਕੀ ਤੁਹਾਨੂੰ ਫੁੱਦੂ।
ਫਿਰ ਮੈਂ ਇਹਨੂੰ ਛੱਡਿਆ, ਮੈਂ ਕਿਹਾ ਚਲੋ ਇੱਕ ਹੋਰ ਕੁੜੀ ਬੜਾ ਫੈਮਿਨਿਜ਼ਮ ਦਾ ਰੋਲਾ ਪਾਉਂਦੀ, ਮੈਂ ਉਹਦੀ ਪ੍ਰੋਫਾਈਲ ਤੇ ਗਿਆ, ਉਹ ਇਹਦੀ ਵੀ ਮਾਂ।
They're eating the dogs, they're eating the cats. Eat the cat, eat, eat the cat.
ਹਾਂ ਬਾਈ, ਇੱਥੇ ਬੁੰਡ ਘੁੱਟ ਘੁੱਟ ਕੇ ਨੱਚੀ ਜਾਓ, ਉੱਥੇ ਭੈਣ ਕਿਤੇ ਚੱਪੇ ਵਾੜੀ ਆਣ ਜਿਹੜੇ ਪੰਜਾਬ ਚ ਚੱਪੇ।
ਛੱਡ ਗੁੱਸਾ ਹੁਣ ਜਾਣ ਦੇ, ਕਿਉਂ ਅੱਖਾਂ ਨੇ ਭਰ ਆਈਆਂ ਨੀ।
ਅੱਖਾਂ ਤਾਂ ਭਰ ਆਈਆਂ ਉਸਤਾਦ ਜੀ, ਕੋਈ ਬੰਦੇ ਦਾ ਪੁੱਤਰ ਹੀ ਨਹੀਂ ਆਇਆ ਜਿਹੜਾ ਜ਼ੁਲਮ ਦੇ ਖਿਲਾਫ ਬੋਲੇ। ਸੈਕਸ ਐਜੂਕੇਸ਼ਨ ਬਾਰੇ ਆਪਣੇ ਬੱਚਿਆਂ ਨੂੰ ਦੱਸੋ, ਗੁੱਡ ਟੱਚ ਬੈਡ ਟੱਚ ਬਾਰੇ ਆਪਣੇ ਬੱਚਿਆਂ ਨੂੰ ਘਰ ਸਿਖਾਓ। ਕਈ ਯੂਟਿਊਬਰ ਕੋਸ਼ਿਸ਼ ਕਰ ਰਹੇ ਨੇ ਸੈਕਸ ਐਜੂਕੇਸ਼ਨ ਦੇਣ ਦੀ, ਪਰ ਉਹ ਵੈਸੇ ਮੈਨੂੰ ਸੈਕਸ ਐਜੂਕੇਸ਼ਨ ਘੱਟ ਤੇ ਠਰਕ ਐਜੂਕੇਸ਼ਨ ਵੱਧ ਲੱਗਦੀ।
तो बहुत सारे लोगों को अपना सीमन और अपना स्पर्म भी रिलीज करना अच्छा लगता है दूसरे पार्टनर के माउथ में। वो कितना हेल्दी और अनहेल्दी है?
ਮੇਰਾ ਮੱਖਣ ਦੇਸੀ ਘਿਓ, ਸਾਰੇ ਵਿਟਾਮਿਨ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਰਹੇ ਨੇ ਤੇ ਤੂੰ ਜ਼ਿਆਦਾ ਹੈਲਥੀ ਕੀ ਹੋ ਸਕਦਾ? ਉਹ ਸਾਲਿਆ ਜੇ ਪੁੱਛਣਾ ਹੀ, ਉਹ ਸਹੀ ਕਿਹਾ ਕਿ ਮੂਸੇ ਵਾਲਾ, ਜੇ ਪੁੱਛਣਾ ਹੀ ਹੈ ਕੋਈ ਮੈਡੀਕਲ ਲੈਂਗੁਏਜ ਚ ਪੁੱਛ ਲੈ। ਇਹ ਕੀ ਹੋਇਆ? ਇਹ ਤਾਂ ਤੂੰ ਆਪਣੇ ਬਾਰੇ ਪੁੱਛ ਰਹੇ ਆ ਵੀ ਮੈਂ ਸੈਕਸ ਕਰਦੇ ਵਾਰੀ ਮੂੰਹ 'ਚ ਵਗਾ ਸਕਦਾ ਕਿ ਨਹੀਂ ਵਗਾ ਸਕਦਾ। ਨੋਰਮਲ ਜੀ ਗੱਲ ਹੈ, ਤੂੰ ਕਿੰਨੀ ਕੁ ਖਬਰਾਂ 'ਚ ਖਬਰ ਸੁਣੀ ਹੈ ਕਿ ਮੁੰਡੇ ਨੇ ਕੁੜੀ ਦੇ ਮੂੰਹ 'ਚ ਵਗਾਇਆ ਤੇ ਉਹ ਕੁੜੀ ਮਰ ਗਈ? ਖਬਰ ਸੁਣੀ ਅਜੇ ਤੱਕ? ਕੋਈ ਭੈਣ ਹੈਲਥੀ ਅਨਹੈਲਥੀ ਨਹੀਂ ਹੈ। ਆਰਾਮ ਨਾਲ ਜਸ਼ੀ ਮਾਰ ਤੂੰ ਮੇਰਾ ਭਰਾ, ਟੈਨਸ਼ਨ ਨਾ ਲੈ। ਅਵੀਰ ਹੈ ਨਾ ਤੇਰੀ ਗਰਲਫ੍ਰੈਂਡ।
सो एक जो जनरल फीलिंग क्या आती है फर्स्ट टाइम करने के बाद?
ਕੁੜੀਆਂ ਦਾ ਤੇ ਡਾਰਲਿੰਗ ਮੈਨੂੰ ਪਤਾ ਨਹੀਂ, ਪਰ ਮੈਂ ਮੁੰਡਿਆਂ ਦੀ ਫੀਲਿੰਗ ਤੈਨੂੰ ਜ਼ਰੂਰ ਦੱਸ ਸਕਦਾ। ਉਹ ਸਾਲੇ ਪਹਿਲੀ ਵਾਰੀ ਲੈਣ ਤੋਂ ਬਾਅਦ ਮੁੰਡਿਆਂ 'ਚ ਜਾ ਕੇ ਕਹਿੰਦੇ ਹੁੰਦੇ ਨੇ,
अब कच्ची गीली करके आया तेरा भाई, देखते ही मेरे ऊपर गिर गई भाई।
सेक्स करने से पहले एक दूसरे को समझने की कोशिश करो, गेट टेस्टेड, देखो कि दोनों क्लियर है and then you do it.
ਆ ਲੈਣ ਤੂੰ ਪਹਿਲਾਂ ਹਸਪਤਾਲਾਂ ਦੇ ਚੱਕਰ ਲਾਓ, ਇੰਨੇ ਚਿਰ ਨੂੰ ਭਾਵੇਂ ਕਾਕਾ ਸੌਂ ਹੀ ਆਵੇ।
आपका बैकग्राउंड क्या है, आप में कोई सेक्सुअली ट्रांसमिटेड इन्फेक्शन है, डिजीज़ है, हिस्ट्री क्या है, उसके बारे में भी डिस्कस करो एक दूसरे से।
ਕੀਤੀ ਮੈਂ ਡਿਸਕਸ, ਦੱਸੀ ਮੈਂ ਆਪਣੀ ਸਾਰੀ ਉਹਨੂੰ ਹਿਸਟਰੀ ਵੀ ਨਾਨਕੇ ਵਾਲੇ ਪਾਸਿਓਂ ਸਾਡੇ ਸਾਰਿਆਂ ਨੂੰ ਸ਼ੂਗਰ ਏ, ਦਾਦਕੇ ਵਾਲੇ ਪਾਸਿਓਂ ਜਿੰਨੇ ਵੀ ਨੇ ਸਾਰੇ ਹਾਰਟ ਅਟੈਕ ਨਾਲ ਮਰਦੇ ਨੇ। ਭੱਜ ਗਈ ਫਿਰ ਕੀ ਸੀ ਭੈਣ ਚੋ, ਇਦਾਂ ਦੀਆਂ ਸਲਾਹਾਂ ਨਾ ਮੰਨੋ, ਐਵੇਂ ਸਾਲੇ ਖੜੇ ਲੰਨ ਤੇ ਸੋਟਾ ਮਾਰਦੇ ਨੇ। ਜਿੱਥੇ ਮਿਲਦੀ ਸਿਆਣੇ ਕਹਿੰਦੇ ਨੇ ਸੱਪ ਤੇ।
बाउंड्रीज क्या है, आपको क्या अच्छा लगेगा और क्या नहीं। आपने एक्सप्लोर नहीं किया तो थोड़े बहुत दो तीन चीज़ें पेपर पे लिख लो या एक दूसरे से बात कर लो।
ਅੱਛਾ ਠੀਕ ਏ, ਪਿੱਛੇ ਨਹੀਂ ਪਾਣਾ ਯਾਰ, ਏਦਾਂ ਤੇ ਨਹੀਂ ਨਾ ਮੂੰਹ 'ਚ ਮੂੰਹ ਤੇ ਪਾ ਹੀ ਸਕਦੇ ਆ, ਭੈਣ ਚੋਦ ਇਹ ਵੀ ਨਹੀਂ ਮੂੰਹ 'ਚ ਮੂੰਹ ਨਹੀਂ ਪਾਣਾ। ਲੈ ਕਹਿੰਦੀ ਲਿਖ ਲਓ ਭੈਣ ਚੋ, ਕੌਣ ਲਿਖਦਾ ਲੈਣ ਤੋਂ ਪਹਿਲਾਂ ਕੌਣ ਲਿਖਦਾ? ਪੁੱਠੀਆਂ ਸਲਾਹਾਂ ਕਦੀ ਨਾ ਕਰਿਓ, ਨਹੀਂ ਤੇ ਕੁੜੀ ਨੇ ਭੱਜ ਜਾਣਾ ਵੀ ਮੈਂ ਇਹਨੂੰ ਦੇਣਾ ਹੀ ਤੇ ਇਹ ਫੁੱਦੂ ਕੀ ਆਪਣੇ ਵਰਕੇ ਲੈ ਕੇ ਬਹਿ ਗਿਆ ਵੇ। ਲੋਲੜ ਸਮਝਣਗੇ ਤੁਹਾਨੂੰ ਲੋਲੜ।
अब हम थोड़ी सेक्स पोजीशंस की बात करेंगे।
फिर एक थर्ड बहुत अच्छी सेक्स पोजीशन है जिसे कहते हैं स्पूनिंग। आप ये भी एक सेक्स पोजीशन ट्राई कर सकते हो।
बट इसमें if you can just elaborate a bit on this.
ਹਾਂ ਨੀ ਇਹਨੂੰ ਵਿਚਾਰੇ ਨੂੰ ਕਰਕੇ ਦੱਸ, ਕੱਲ ਜੰਮਿਆ ਸਾਲਾ ਠਰਕੀ। ਦੱਸਦੀ ਤੇ ਪਈ ਮਾਂ ਤੇਰੀ, ਹੋਰ ਇੱਥੇ ਕੋਡੀ ਹੋ ਜੇ ਭੈਣ ਚ ਇਦਾਂ ਕਰੀਦਾ। ਕਹਿ ਤਾਂ ਰਹੀ ਸਪੋਰਟਿੰਗ ਸਟਾਈਲ ਵੀ ਆਪਸ ਚ ਵੇਖ ਘੂਸੀਆਂ ਭੋਰਨਾ ਚਾਹੁੰਦਾ ਹੈ।
ये लौंडा है ना आपका, एक नंबर का ठरकुल्ला ठरकुल्ला, ठरक ठरकी ठरकुल्ला।
ਸਾਨੂੰ ਤੇ ਪਹਿਲੇ ਦਿਨ ਦਾ ਪਤਾ ਹੈ ਠਰਕੀ ਸਾਲਾ, ਪਰ ਚਲੋ ਇਹਦੀ ਬੁੰਡ ਮਾਰੀਏ ਅਸੀਂ ਵਧੀਆ ਅਗਲੇ ਟੋਪਿਕ ਵੱਲ। ਹੁਣ ਆਈਏ ਹਲਕਾ ਆਇਆ ਗੁਰਦਾਸ ਮਾਨ ਭਾਜੀ ਤੇ।
ਤੇਰਾਂ ਤੇਰਾਂ ਬੋਲੇ ਤੇ ਯਕੀਨ ਮੰਨ ਲੈਂਦੇ ਆ।
ਯਕੀਨ ਮੰਨਣਾ ਨਹੀਂ, ਕਰਨਾ ਪੈਣਾ, ਕਿਉਂਕਿ ਇਹ ਸੱਚ ਏ। ਇਹ ਤੇਰਾ ਤੇਰਾ ਹੈ ਹੀ ਸਾਰਾ ਕੁਛ ਹੀ ਉਹਦਾ, ਇਹ ਸੱਚ ਨਹੀਂ ਹੈ ਹੋਰ ਕਿਹੜਾ ਕਿ ਮੈਂ ਕੋ ਸੁਣ ਲੱਗਾ ਤੁਸੀਂ ਬਹੁਤ ਵੱਡੇ ਬਜ਼ੁਰਗ ਹੋ, ਕਿਸੇ ਦੀ ਬੇਬੇ ਦਾ ਇਹ ਉਹਦਾ ਹੀ ਏ, ਸਾਰਾ ਕੁਛ ਉਹਦਾ ਹੀ ਏ। ਮੰਨਣਾ ਨਹੀਂ ਪੈਣਾ, ਯਕੀਨ ਕਰਨਾ ਪੈਣਾ, ਕਿਉਂਕਿ ਸੱਚ ਏ।
ਤੇਰਾ ਤੇਰਾਂ ਦੂਣਾ ਛੱਬੀ ਹੈ ਤੇ ਛੱਬੀ ਰਹਿਣ ਦੇ, ਫਿਰ ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ।
ਲੱਗੀ ਰਹਿਣ ਦੇ।
ਜੇ ਕੋਈ ਤੇਰਾਂ ਦੂਣਾ ਪੱਚੀ ਕਹੇਗਾ, ਤੁਸੀਂ ਉਹਦੇ ਕੰਨ ਥੱਲੇ ਰੱਖ ਕੇ ਨਹੀਂ ਮਾਰੋਗੇ ਕਿ ਤੇਰਾਂ ਦੂਣਾ ਛੱਬੀ ਹੁੰਦਾ, ਪੱਚੀ ਨਹੀਂ ਹੁੰਦਾ? ਜਿਹੜੀ ਕਿ ਤੁਸੀਂ ਗੱਲ ਕਰ ਰਹੇ ਹੋ, ਤੇਰਾਂ ਦੂਣਾ ਛੱਬੀ ਹੁੰਦਾ ਵਾਕਈ, ਪਰ ਤੇਰਾ ਤੁਸੀਂ ਤੇਰਾਂ ਦੂਣਾ ਪੱਚੀ ਕਰ ਰਹੇ ਹੋ। ਨਹੀਂ ਲੱਗੀ ਗੱਲ ਦੀ ਸਮਝ? ਸਮਝਾਨਾ। ਮਾਨ ਸਾਹਿਬ ਦਾ ਗਾਣਾ ਲਾਓ।
ਲੱਖ ਪਰਦੇਸੀ ਹੋਈਏ, ਆਪਣਾ ਦੇਸ ਨਹੀਂ ਭੰਡੀ ਦਾ।
ਮਾਨ ਸਾਹਿਬ ਭੰਡਦੇ ਪਏ ਨੇ ਤੇ ਭੰਡਣ ਦੋ, ਕੀ ਪਤਾ ਉਹਨਾਂ ਦੀ ਕਿਤੇ ਲੱਗੀ ਹੈ, ਸ਼ਾਇਦ ਉਹਨਾਂ ਨੂੰ ਇਸੇ ਤਰੀਕੇ ਨਾਲ ਰੱਬ ਮਿਲਣਾ ਹੋਵੇ ਵੀ ਤੂੰ ਆਪਣਾ ਦੇਸ਼ ਭੰਡ, ਫੇਰ ਤੈਨੂੰ ਅਸੀਂ ਆਪਣੇ ਦਰਸ਼ਨ ਦੇਵਾਂਗੇ। ਲੱਗੀ ਤੇ ਲੱਗੀ ਰਹਿਣ ਦੇ ਉਹਨਾਂ ਦੀ, ਕਿਉਂ ਉਹਨਾਂ ਨੂੰ ਮਤਾ ਦੇਣ ਦੇ ਆ? ਕਿਉਂਕਿ ਉਹ ਗਲਤ ਨੇ, ਇਸ ਕਰਕੇ ਤੁਸੀਂ ਮਤਾ ਦੇ ਰਹੇ ਹੋ ਨਾ ਕਿ ਆਪਣਾ ਦੇਸ਼ ਨਹੀਂ ਭੰਡੀਦਾ। ਇਸੇ ਤਰ੍ਹਾਂ ਤੁਹਾਨੂੰ ਪੰਜਾਬੀ ਮਤਾ ਦੇ ਰਹੇ ਨੇ ਕਿ ਮਾਨ ਸਾਹਿਬ ਤੇਰਾਂ ਦੂਣਾ ਛੱਬੀ ਹੁੰਦਾ, ਪੱਚੀ ਨਾ ਕਰੋ, ਇਹ ਸਾਰਾ ਕੁਝ ਉਹਦਾ ਹੀ ਏ, ਤੇਰਾ ਤੇਰਾ ਹੀ ਏ। ਤੁਸੀਂ ਬਾਬੇ ਨਾਨਕ ਦੀ ਬਾਣੀ ਨੂੰ ਕਹਿਣ ਦੇ ਹੋ।
ਤੇਰਾ ਤੇਰਾਂ ਦੂਣਾ ਛੱਬੀ ਹੈ ਤੇ ਛੱਬੀ ਰਹਿਣ ਦੇ, ਫਿਰ ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ।
ਲੱਗੀ ਰਹਿਣ ਦੇ।
ਲੋਕਾਂ ਦੀਆਂ ਧੀਆਂ ਭੈਣਾਂ ਛੇੜਦਾ, ਤੈਨੂੰ ਤਾਂ ਮੈਂ ਕੋਈ ਵੱਡੀ ਜਿਹੀ ਸਜ਼ਾ ਸੁਣਾਵਾਂਗਾ ਵੀਹ ਸਾਲ ਦੀ। ਤੂੰ ਸੁਧਰਦਾ ਨਹੀਂ, ਸੁਧਰੇਗਾ ਕਿ ਨਹੀਂ? ਜੱਜ ਸਾਹਿਬ ਸਾਡੀ ਜਿੱਥੇ ਲੱਗੀ ਏ ਤੇ ਲੱਗੀ ਰਹਿਣ ਦੋ। ਹੈ ਇਸ ਗੱਲ 'ਚ ਕੋਈ ਤੁਕ? ਸੇਮ ਟੂ ਸੇਮ ਮਾਨ ਸਾਹਿਬ ਇਹ ਘੂਸੀਆਂ ਭੋਰ ਰਹੇ ਨੇ।
ਉਹਨਾਂ ਨੇ ਬਕਾਇਦਾ ਲਿਖ ਕੇ ਲਗਾਇਆ ਸੀ, ਇੱਥੇ ਸਿਗਰਟ ਪੀਣਾ, ਨਸ਼ਾ ਕਰਨਾ ਮਨਾ ਹੈ। ਜਿਹੜੇ ਉਹ ਆਪ ਸੀਗੇ, ਉਹਨਾਂ ਦੀ ਆਪ ਦੀ ਮੌਜ ਹੁੰਦੀ ਸੀਗੀ।
ਉਹ ਸਾਰੇ ਮੌਜ 'ਚ ਹੀ ਪੀਂਦੇ ਮਾਨ ਸਾਹਿਬ। ਅੱਜ ਤੱਕ ਤੁਸੀਂ ਗੱਲ ਸੁਣੀ ਵੀ ਕਿਸੇ ਨੂੰ ਕਿਡਨੈਪ ਕਰਕੇ ਸਿਗਰਟਾਂ ਪਿਆਈਆਂ ਗਈਆਂ ਹੋਣ? ਸਿਗਰਟਾਂ ਪੀਣੀ ਤੇ ਸਾਲੇ ਜਾਨੂ ਮਾਰ ਦਾਂਗਾ। ਸਾਰੇ ਮੌਜ 'ਚ ਹੀ ਪੀਂਦੇ ਮਾਨ ਸਾਹਿਬ। ਇਹ ਗੱਲਾਂ ਇਹ ਕੀ ਯਾਰ ਤੁਕ ਏ ਕੋਈ? ਇਹ ਕਿਹੜੀ ਸਫਾਈ ਹੋਈ? ਇੱਕ ਬੰਦਾ ਨਸ਼ਾ ਕਰਦਾ, ਉਹ ਮੌਜ 'ਚ ਕਰਦਾ। ਕਿਸੇ ਨੂੰ ਪੁੱਛ ਲਓ ਤੂੰ ਬਲਾਤਕਾਰ ਕਿਉਂ ਕੀਤਾ? ਮੌਜ 'ਚ ਹੀ ਮੈਂ। ਤੇ ਚੋਰੀ ਕਿਉਂ ਕੀਤੀ? ਮੌਜ 'ਚ ਹੀ ਮੈਂ। ਬੰਦੇ ਕਿਉਂ ਮਾਰੇ? ਮੌਜ 'ਚ ਹੀ ਮੈਂ। ਇਹ ਸਾਲੀ ਇਹ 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 ਕੋਈ ਜਸਟੀਫਿਕੇਸ਼ਨ ਹੈ? ਮਾਨ ਸਾਹਿਬ ਧੋਲੇ ਆ ਗਏ ਨੇ, ਬੰਦੇ ਦੇ ਪੁੱਤਰ ਬਣੋ। <laughs> ਸੌਰੀ, ਮਾਫ ਕਰੋ ਜੇ ਜ਼ਬਾਨ ਮੇਰੀ ਫਿਸਲ ਗਈ ਹੋਵੇ। ਅਗਲਾ ਮੁਰਗਾ ਫੜੋ।
ਮੈंने ਲੈਂਸ ਮੰਗਾਇਆ ਸੀਗਾ ਪੰਜਾਹ ਐਮ ਐਮ ਦਾ।
ਯੇ, ਆ ਗਿਆ ਨਿਊ ਲੈਂਸ।
ਹੁਣ ਮਿਲਣਗੀਆਂ ਪੰਜਾਬ 'ਚ ਪੱਚੀ ਹਜ਼ਾਰ ਨੌਕਰੀਆਂ। ਯੇ, ਇੰਦਰ ਭਾਜੀ ਨੇ ਨਵਾਂ ਲੈਂਸ ਲੈ ਲਿਆ।
ਹੁਣ ਹੋਰ ਵੀ ਦੱਸ ਦੇ ਆਪਾਂ ਕਿੱਥੇ ਚੱਲੇ ਅੱਜ।
ਕਿਉਂ ਤੂੰ ਮੂੰਹ 'ਚ ਸੰਦ ਫਸਾਇਆ, ਤੂੰ ਨਹੀਂ ਦੱਸ ਸਕਦਾ? ਸਾਲੇ ਐਡੇ ਝੁੱਡੂ ਨੇ, ਹਰ ਗੱਲ 'ਚ ਹੀ ਆਪਣੀ ਘਰ ਵਾਲੀ ਨੂੰ ਅੱਗੇ ਕਰ ਛੱਡਦੇ। ਕਿਰਤ ਤੂੰ ਦੱਸ, ਕਿਉਂ ਤੁਸੀਂ ਧੂਆਂ ਮਾਰਦੇ ਹੋ ਸਾਲੇ ਗੱਲ ਕਰਦੇ ਕਰਦੇ? ਭੈਣ ਚੋਦਾਂ ਦੀ ਮਾਸਾ ਇੱਜ਼ਤ ਨਹੀਂ। ਇਹਨਾਂ ਦੀ ਘਰ ਵਾਲੀ ਨਹੀਂ ਇਹਨਾਂ ਨੂੰ ਦੱਸਦੀਆਂ ਵੀ ਆਪਾਂ ਸਵੇਰੇ ਉੱਥੇ ਜਾਣਾ ਫਲਾਣੀ ਫਲਾਣੀ ਜਗ੍ਹਾ ਤੇ, ਤਿਆਰ ਰਹੇ ਹੋ। ਉਹ ਕਹਿੰਦੀ, ਇਹ ਪੁੱਛਦੇ ਹੋਣਗੇ ਨਾ, ਕਿਰਤ ਆਪਾਂ ਸਵੇਰੇ ਕਿੱਥੇ ਜਾਣਾ? ਮੈਂ ਤੈਨੂੰ ਕਹਿਣਾ ਮੂੰਹ ਬੰਦ ਰੱਖ, ਗੱਡੀ 'ਚ ਬਹਿ ਜਾ ਕੇ ਸਟਾਰਟ ਕਰ ਗੱਡੀ, ਜਾਂਦੇ ਜਾਂਦੇ ਤੈਨੂੰ ਮੈਂ ਦੱਸਾਂਗੀ। ਕੋਈ ਇੱਜ਼ਤ ਨਹੀਂ ਭੈਣ ਚੋਦਾਂ ਦੀ। ਉਹ ਦਿੰਦੀਆਂ ਦੁੰਦੀਆਂ ਵੀ ਜਾਂ ਮੁੱਠ ਨਾਲ ਹੀ ਕੰਮ ਸਾਰ ਲੈਂਦੇ।
ਮੇਰੀ ਵਾਈਫ ਹੈ, ਮੈਂ ਜਦੋਂ ਕਹਿੰਦਾ ਕਿ ਤੂੰ ਮੇਰੇ ਕੋਲ ਆ ਕੇ ਸੋ, ਤੇ ਅੱਗੋਂ ਮੈਨੂੰ ਪਤਾ ਕੀ ਜਵਾਬ ਮਿਲਦਾ ਸੁਣਨ ਲਈ ਕਿ ਮੈਂ ਸਵੇਰੇ ਬਾਈਬਲ ਪੜ੍ਹਨੀ ਹੁੰਦੀ ਹੈ, ਤੇਰਾ ਦਿਲ ਕਰਦਾ ਜਦੋਂ ਮੈਨੂੰ ਆਵਾਜ਼ ਮਾਰ ਲੈਣਾ।
ਨਹੀਂ, ਇਹ ਵਿਚਾਰੇ ਤਤੜੇ ਤੇ ਸੱਚੀ ਇਦਾਂ ਦੇ ਹਾਲਾਤ ਨੇ। ਇਹ ਕੋਈ ਗੱਲ ਉਹਨੂੰ ਕਹਿ ਦੇ ਨਾ, ਉਹਨੇ ਪੁੱਠਾ ਹੀ ਜਵਾਬ ਦੇਣਾ ਹੁੰਦਾ।
ਸੋਹਣੀ ਆ ਨਾ?
ਸੋਹਣੀ ਆ, ਬਟ ਤੂੰ ਕੱਲ ਤੋਂ ਲੈ ਕੇ ਆਈ ਆ।
ਲਊਂਗੀ ਫਿਰ ਵੀ।
ਇਹਨੂੰ ਕਹਿੰਦੇ ਨੇ ਇੰਡੀਪੈਂਡੈਂਟ ਔਰਤ। ਮਾਰਦੀ ਨਾ ਪੇ ਪੇ ਕੇ ਛਿੱਤਰ। ਤੁਹਾਨੂੰ ਕੀ ਲੱਗਦਾ ਰਾਤ ਨੂੰ ਦਿੰਦੀ ਹੋਏਗੀ? ਟੁੱਟ ਕੇ ਪੈਂਦੀ ਨਹੀਂ ਦੋ।
ਸੋ ਅੱਜ ਆਪਾਂ ਚੱਲੇ ਆ ਜਿਹੜੇ ਸਾਡੇ ਫਰੈਂਡ ਆ ਕਿਰਨ, ਉਹਨਾਂ ਦੇ ਘਰ, ਕਿਉਂਕਿ ਉਹਨਾਂ ਦੇ ਘਰ ਹੋਈ ਆ ਬੇਬੀ ਗਰਲ। ਸੋ ਹੁਣ ਅੱਜ ਜਾ ਰਹੇ ਆ ਉਹਨੂੰ ਮਿਲਣ, ਛੋਟੀ ਜਿਹੀ ਬੇਬੀ ਨੂੰ।
ਅੱਛੀ ਗੱਲ, ਜਾਣਾ ਚਾਹੀਦਾ। ਬੇਬੀ ਜੰਮ ਤੇ ਲਿਆ, ਹੁਣ ਇਹਨੂੰ ਸਾਂਭੋਗੇ ਵੀ? ਜੇ ਕੱਲ ਨੂੰ ਕਿਸੇ ਨੇ, ਰੱਬ ਨਾ ਕਰੇ ਕਿਸੇ ਦੀ ਧੀ ਭੈਣ ਨਾਲ ਇਦਾਂ ਨਾ ਹੋਵੇ, ਪਰ ਮੈਂ ਇਹਨਾਂ ਨੂੰ ਸਮਝਾਉਣ ਵਾਸਤੇ ਇਹ ਗੱਲ ਕਹਿ ਰਿਹਾ ਵੀ ਰੱਬ ਨਾ ਕਰੇ ਕੱਲ ਨੂੰ ਜਿਹਨੂੰ ਜਿਹੜੀ ਬੱਚੀ ਨੂੰ ਤੁਸੀਂ ਵੇਖਣ ਜਾ ਰਹੇ, ਜਦੋਂ ਵੱਡੀ ਹੋਏਗੀ ਸੱਤ ਅੱਠ ਸਾਲਾਂ ਦੀ, ਕੋਈ ਮੁੰਡਾ ਗਲੀ ਦਾ ਗੁੰਡਾ ਦਰਿੰਦਾ ਉਹਦੇ ਨਾਲ ਬਦਤਮੀਜ਼ੀ ਕਰੇਗਾ, ਫਿਰ ਵੀ ਇੱਦਾਂ ਚੁੱਪ ਕਰਕੇ ਬੈਠੇ ਰਹੋਗੇ? ਹੈ ਜਿੰਨੇ ਚਿਰ ਕਿਸੇ ਨੇ ਤੁਹਾਡੀ ਮਾਂ ਭੈਣ ਦੀ ਬੁੰਡ 'ਚ ਚੱਪਾ ਨਾ ਦਿੱਤਾ, ਉਨੇ ਤੱਕ ਤੁਸੀਂ ਨਹੀਂ ਬੋਲਣਾ।
शर्म करो, भगवान से डरो, भोसड़ी वालों, भगवान से डरो।
ਇਹ ਨਹੀਂ ਡਰਦੇ ਨਾ ਬਈ ਨਾ, ਇਹ ਨਹੀਂ ਡਰਦੇ। ਇੱਕ ਹੋਰ ਮਾਰਕੀਟ 'ਚ ਨਵੀਂ ਆਈਟਮ ਆਈ ਏ, ਉਹ ਵੀ ਨਹੀਂ ਡਰਦਾ। ਉਹ ਤੇ ਕਹਿੰਦਾ ਰੱਬ ਭੈਣ ਚ ਮੈਂ ਖੇਡਦਾ ਰਿਹਾ ਰੱਬ ਨਾਲ।
भगवती मेरे बटन बंद किया करती, तीन दिन बाद तक का याद है मुझे। तो उंगली पकड़ के भगवती ने मुझे चलना सिखाया है।
ਠੀਕ ਮਹਾਰਾਜ, ਅਸੀਂ ਤੇ ਫੁੱਦੂ ਆ। ਕੋਈ ਹੋਰ ਵੱਡੀ ਗੱਪ ਛੱਡਣੀ ਹੋਵੇ ਮਹਾਰਾਜ, ਛੱਡ ਸਕਦੇ ਹੋ।
जब मैं छोटा सा था ना, तब अगर किसी को भी मैंने बोल दिया कि जा तेरी मृत्यु हो जाएगी, वो एक दिन से ऊपर जी नहीं पाया करता।
ਓਕੇ ਮਹਾਰਾਜ, ਤੁਹਾਡੀ ਇਹ ਵੀ ਘੂਸੀ ਸਵੀਕਾਰ, ਪਰ ਇੱਕ ਗੱਲ ਮੈਨੂੰ ਦੱਸੋ, ਇਹ ਕੀ ਬਾਂਦਰ ਦੀ ਬੁੰਡ ਦੇ ਪਿੱਛੇ ਜਾ ਕੇ ਐਂ ਕਰਦੇ ਰਹੇ? ਇਹ ਕਹਿੰਦਾ ਮੂੰਹ ਲਾਲ ਹੋਇਆ ਫੁੱਦੀ ਹੋਣ ਦੇ ਆ, ਕਮ ਸੇ ਕਮ ਕੋਈ ਬੰਦੇ ਵਾਲੀ ਹਰਕਤ ਤੇ ਕਰ ਆ। ਨਾਲੇ ਬਾਬੇ ਇਦਾਂ ਦੇ ਕੰਮ ਕਰਦੇ ਨੇ? ਬਾਬੇ ਤੇ ਸਾਰੀ ਮੋਹ ਮਾਇਆ ਤੋਂ ਮੁਕਤ ਹੋ ਗਏ ਹੁੰਦੇ ਨੇ, ਕੋਈ ਫੈਸ਼ਨ ਨਾਲ ਨਹੀਂ ਉਹਨਾਂ ਨੂੰ ਲੱਗੇ। ਐਵੇਂ ਇਹ ਹਰਾਮ ਦੇ ਤੇ ਫੈਸ਼ਨ ਹੀ ਖਤਮ ਹੁੰਦੇ। ਐ ਅਸਲੀ ਫੈਸ਼ਨ ਤੇ ਇਹ ਵੇ, ਗਾਂਡੂ ਇੱਕ ਨੰਬਰ ਦਾ, ਮੁੰਡੇ ਪਸੰਦ ਨੇ ਇਹਨੂੰ ਗਾਂਡੂ। ਉਹ ਸਾਰੇ ਬਾਬੇ ਇਦਾਂ ਦੇ ਨੇ, ਜਿੰਨੇ ਬਾਬੇ ਵੇ- ਰਾਮ ਰਹੀਮ ਵੇਖ ਲਓ, ਉਹ ਵੀ ਕੁੜੀਆਂ ਚੋਦਦਾ ਰਿਹਾ। ਕੱਲ ਪਰਸੋਂ ਇੱਕ ਫੜਿਆ ਗਿਆ, ਇਹ ਵੀ ਕੁੜੀਆਂ ਚੋਦਦਾ। ਉਹ ਜਿੰਨੇ ਬਾਬੇ ਬੰਦੇ ਸਾਲੇ ਬੁੰਡ ਮਾਰਨ ਨੂੰ ਹੀ ਬੰਦੇ ਨੇ ਭੈਣ ਚੋਦ। ਤੇ ਆ ਬੀਬੀਆਂ ਵੇਖ ਲਓ ਕਿੱਦਾਂ ਉਹਦੇ ਥੱਲੇ ਜਾ ਕੇ ਬੈਠੀ ਆ। ਉਹ ਕੀ ਤੈਨੂੰ ਇਹਨੇ ਦੇ ਦੇਣਾ ਵੇ? ਇਹਦੇ ਪੱਲੇ ਤੇ ਆਪ ਕੱਖ ਨਹੀਂ ਹੈ। ਬੋ ਯਾਰ, ਸਹੀ ਕਿਹਾ ਸੀ ਬੱਬੂ ਮਾਨ ਨੇ।
ਇਹਨਾਂ ਅੰਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ।
ਹਾਂ, ਆਹ ਗੱਲ ਤੇ ਸਹੀ, ਦੋ ਸੌ ਪਰਸੈਂਟ ਗੱਲ ਸਹੀ। ਭਾਵੇਂ ਬੀਬੀਆਂ ਮੇਰਾ ਗੁੱਸਾ ਕਰਨ ਗੱਲ ਦਾ, ਪਰ ਇਹ ਇਹ ਬਾਬੇ ਤੁਸੀਂ ਬਣਾਉਂਦੀਆਂ। ਜਿਹੜੇ ਬੰਦੇ ਨੂੰ ਬੁੰਡ ਧੋਂਦਾ ਪਤਾ ਨਹੀਂ ਹੁੰਦਾ, ਉਹਦੇ ਤੁਸੀਂ ਗਿੱਟਿਆਂ 'ਚ ਜਾ ਕੇ ਬਹਿ ਜਾਂਦੀ ਹੈ। ਬਾਬਾ ਜੀ ਪੋਤਰੇ ਦਾ ਉਹ ਦਿਖਾ ਦਿਓ। ਬਾਬਾ ਕਿ ਉੱਥੇ ਆਪ ਟੰਗਾ ਚੱਕ ਕੇ ਆਵੇ? ਜੇ ਬਾਬੇ ਆ ਕਰਾਮਾਤ ਵਾਲੇ ਐਡੇ ਸੀ ਆ ਆ ਇਹਨੂੰ ਪਤਾ ਸੀ ਕਿ ਅੱਜ ਇਟਲੀ ਵਾਲੇ ਨੇ ਮੇਰੀ ਮਾਂ ਮਾਂ ਭੈਣ ਇੱਕ ਕਰਨੀ ਹੈ। ਭੈਣ ਜੀ ਕੈਸੇ ਤੁਸੀਂ? ਉਹ ਯਾਰ ਇੱਕ ਬਾਬਾ ਲੇਟੈਸਟ ਬਾਬਾ ਫੜਿਆ ਗਿਆ, ਉਹਦੀ ਸ਼ਰੇਆਮ ਰਿਕਾਰਡਿੰਗਾਂ ਪਈਆਂ YouTube ਤੇ ਜਨਾਨੀਆਂ ਨਾਲ ਠਰਕ ਭੋਰਦੇ ਦੀਆਂ।
ਮੇਰਾ ਜੀ ਕਰਦਾ ਵਾ ਤੁਹਾਨੂੰ ਕਿਸਾਂ ਕਰਨੇ ਨੂੰ, ਜੱਫੀ ਪਾਉਣ ਨੂੰ, ਦੁੱਧ ਪੀਣ ਨੂੰ ਤੇਰਾ।
ਐਡਾ ਦਿਲ ਕਰਦਾ ਦੁੱਧ ਪੀਣ ਨੂੰ ਤਾਂ ਸਾਲਿਆ ਕਿਲੋ ਦੁੱਧ ਹੀ ਲਵਾ ਲਾ। ਭੈਣ ਚੋਦ ਕੀ ਤਰਲੇ 'ਚ ਪਾਈ ਜਾਣ ਡਿਆ। ਵੇਖ ਲੋ ਇਸ ਹਰਾਮ ਦੇ ਦੀ ਸ਼ਰੇਆਮ ਵੀਡੀਓ ਪਈ YouTube ਤੇ।
ਥਾਣੇ 'ਚ, ਜੇਲ੍ਹ 'ਚ ਫੜਿਆ ਗਿਆ, ਕੁੜੀਆਂ ਨੇ ਆ ਕੇ ਰ- ਅ, ਗਵਾਹੀ ਦਿੱਤੀ ਕਿ ਬਾਬੇ ਨੇ ਸਾਡੇ ਨਾਲ ਗੇਮ ਪਾਈ ਹੈ। ਸਾਰਿਆਂ ਨੇ ਯਾਰ ਕਿਹਾ ਵੇ ਹੈ, ਸਬੂਤ ਨੇ, ਪਰ ਫਿਰ ਵੀ ਅਨਪੜ੍ਹ ਬੀਬੀਆਂ ਚੈਨਲਾਂ ਤੇ ਆ ਕੇ ਪਿੱਟਣ ਡਈ ਆ, ਨਹੀਂ ਨਹੀਂ ਨਹੀਂ, ਸਾਡਾ ਮਹਾਰਾਜ ਤੇ ਇਦਾਂ ਦੇ ਹੋ ਹੀ ਨਹੀਂ ਸਕਦਾ, ਉਹ ਤੇ ਕਰ ਹੀ ਨਹੀਂ ਸਕਦਾ। ਕਿਉਂ ਗੱਲ ਤੁਹਾਡੇ ਮਹਾਰਾਜ ਦੀ ਲੁੱਲੀ ਨਹੀਂ ਖੜੀ ਹੁੰਦੀ?
ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਕੋਈ ਸੁਣਿਆ ਅੱਜ ਤੱਕ ਕੋਈ
ਅਸੀਂ ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ, ਸਾਡਾ ਨਹੀਂ ਹੋਇਆ।
ਨਹੀਂ, ਦਮ ਤੇ ਹੈ ਗੱਲ 'ਚ। ਜਾ ਜੇਲ੍ਹ ਦਾ ਗੇੜਾ ਮਾਰ ਕੇ ਆ, ਬਾਬੇ ਕੋ ਪੁੱਛ ਕੇ ਆ ਮੇਰਾ ਕਿਉਂ ਨਹੀਂ ਕੀਤਾ। ਕੀ ਪਤਾ ਬਾਬਾ ਉੱਥੇ ਤੈਨੂੰ ਕੋਡੀ ਕਰ ਲੇ ਆ, ਤੂੰ ਹੀ ਰਹਿ ਗਈ ਸੀ ਭੈਣ ਚੋਦ। ਤੂੰ ਤੋਕੜ ਪੰਤਾਲੀ ਪੰਜਾਹ ਸਾਲ ਦੀ, ਬਾਬੇ ਨੂੰ ਚਾਹੀਦੀ ਕੋਈ ਲਹਿਰੀ ਵੀਹ ਇੱਕੀ ਸਾਲ ਦੀ। ਤੇਰਾ ਅ- ਅਕਲ ਨੀ, ਤੂੰ ਦੋਤਰੇ ਪੋਤਰੇ ਵਾਲੀ ਹੋ ਗਈ ਏ।
ਦਰਸ਼ਨ ਜੰਡੂ ਵੇ, ਮੈਂ ਸੂਟ ਵਿੱਚ ਘੈਂਟ ਲੱਗਦੀ।
ਹਾਂ ਹਾਂ। ਕਿਸੇ ਪਿੰਡ 'ਚ ਚੋਰੀ ਹੋ ਜੇ ਇੱਕ ਘਰ 'ਚ, ਬਾਕੀ ਪਿੰਡ ਕਵੇ ਸਾਡੇ ਨਹੀਂ ਨਹੀਂ ਸਾਡੇ ਪਿੰਡ ਤੇ ਚੋਰੀ ਹੋਈ ਨਹੀਂ। ਹੁਣ ਜਿਹੜੇ ਇੱਕ ਘਰ 'ਚ ਚੋਰੀ ਹੋਈ, ਇਹਦਾ ਮਤਲਬ ਚੋਰੀ ਨਹੀਂ ਹੋਈ? ਕੈਸੀਆਂ ਘੂਸੀਆਂ ਔਰਤਾਂ ਨੇ ਯਾਰ। ਨਾਲੇ ਅੱਜ ਵੀਡੀਓ ਦੇ ਲਾਸਟ 'ਚ ਗਾਣਾ ਨਹੀਂ ਹੋਣਾ। ਬਾਕੀ ਠੀਕ ਹੈ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਪਾਂ ਫਨੀ ਵੀਡੀਓ ਬਣਾਉਂਦੇ ਆ, ਜੇ ਵਧੀਆ ਲੱਗਦੀ ਹੁੰਦੀ ਆ ਸ਼ੇਅਰ ਜ਼ਰੂਰ ਅੱਗੇ ਕਰਿਆ ਕਰੋ।